ਬਾਬਾ ਬਕਾਲਾ ਦੇ ਵਿੱਚ ਅੱਜ ਇੱਕ ਪੰਥਕ ਇਕੱਤਰਤਾ ਦੇਖਣ ਨੂੰ ਮਿਲ ਰਹੀ ਹੈ ਤੇ ਦੂਜੇ ਪਾਸੇ ਉੱਥੇ ਹੀ ਸਰਕਾਰਾਂ ਨੂੰ ਲਲਕਾਰਦੇ ਹੋਏ ਸਿੱਖ ਜਥੇਬੰਦੀਆਂ ਨਜ਼ਰ ਆ ਰਹੀਆਂ ਨੇ, ਜਿਸ ਨੂੰ ਲੈ ਕੇ ਸਾਬਕਾ ਜਥੇਦਾਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆਵਾਜ਼ ਚੱਕੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਐਨਐਸਏ ਠੋਕਿਆ ਗਿਆ ਹੈ ਤੇ ਪੰਜਾਬ ਸਰਕਾਰ ਸਿੱਖ ਜਥੇਬੰਦੀਆਂ ਦੇ ਨਾਲ ਧੱਕੇਸ਼ਾਹੀ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਬੰਦੀ ਸਿੰਘਾਂ ਨੂੰ ਵੀ ਹਜੇ ਤੱਕ ਕੋਈ ਰਿਹਾਈ ਨਹੀਂ ਮਿਲੀ ਤੇ ਜਿਸ ਤੋਂ ਬਾਅਦ ਸਾਬਕਾ ਜਥੇਦਾਰ ਦਾ ਇਹ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਤੱਕ ਕੀਤਾ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
40 ਸਾਲ ਦੀ ਜ਼ਿੰਦਗੀ ਹੁੰਦੀ ਹੈ ਤੁਰਨ ਫਿਰਨ ਜੋਗੀ, 40 ਸਾਲ ਲੰਘ ਗਏ। ਇਹਦੇ ਲਈ ਤੁਸੀਂ ਕੌਮੀ ਇਨਸਾਫ ਮੋਰਚੇ ਵੱਲੋਂ 3 ਸਾਲ ਤੋਂ ਲਗਾਤਾਰ ਚੰਡੀਗੜ੍ਹ ਵਿੱਚ ਬੈਠ ਕੇ ਇਹ ਮੰਗ ਕੀਤੀ ਕਿ ਸਾਨੂੰ ਜ਼ਿਆਦਾ ਕੁਝ ਨਹੀਂ ਕਰ ਸਕਦੇ, ਤੁਸੀਂ ਇੱਕ ਬਲਾਤਕਾਰੀ ਸਾਧ ਨੂੰ ਹਰ 10ਵੇਂ ਦਿਨ ਪਰੋਲ ਦੇ ਦਿੰਦੇ ਹੋ, ਸਾਡੇ ਬੰਦੀ ਸਿੰਘਾਂ ਨੂੰ ਪਰੋਲ ਹੀ ਦੇ ਦਿਓ। ਨਹੀਂ ਕਿਸੇ ਦੇ ਕੰਨ ਤੇ ਜੂੰ ਸਰਕੀ। ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਵੀ ਇਹਦੇ ਤੋਂ ਖਤਰਾ ਹੈ, ਇਹ ਬੰਦਾ ਖਤਰਨਾਕ ਹੈ। ਸਾਧ ਸੰਗਤ ਜੀ, ਹਿੰਦੁਸਤਾਨ ਅੱਜ ਦੇ ਦਿਨ ਡੈਮੋਕ੍ਰੈਟਿਕ ਦੇਸ਼ ਹੈ ਤੇ ਸਾਧ ਸੰਗਤਾਂ ਨੇ ਫੈਸਲਾ ਲੈ ਲਿਆ ਬਈ ਭਾਈ ਤੁਸੀਂ ਇਸ ਨੂੰ ਕਈ ਖਿਤਾਬ ਦਿਓਗੇ, ਪਰ ਸੰਗਤਾਂ ਦਾ ਫਤਵਾ ਲੈ ਲਓ ਵੀ ਭਾਈ ਅੰਮ੍ਰਿਤਪਾਲ ਸਿੰਘ ਕੀ ਆ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੈਂਬਰ ਪਾਰਲੀਮੈਂਟ ਲਈ ਨਾਮਜ਼ਦ ਕੀਤਾ ਤਾਂ ਮਾਝੇ ਦੀਆਂ ਸੰਗਤਾਂ ਨੇ ਰਿਕਾਰਡ ਤੋੜ ਤੇ ਰਿਕਾਰਡ ਬਹੁਤ ਵੱਡੀ ਲੀਡ ਤੇ ਜਿਤਾ ਕੇ ਤੁਸੀਂ ਭਾਰਤ ਦੀ ਪਾਰਲੀਮੈਂਟ ਨੂੰ ਦੱਸ ਦਿੱਤਾ ਕਿ ਤੁਸੀਂ ਝੂਠੇ ਹੋ। ਦੂਜੇ ਪਾਸੇ ਜਿਨ੍ਹਾਂ ਨੂੰ ਤੁਸੀਂ ਅੱਤਵਾਦੀ ਕਹਿੰਦੇ ਸੀ, ਸਾਡੇ ਉਹ ਹੀਰੋ ਨੇ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ। ਫਰੀਦਕੋਟ ਤੋਂ ਤੁਸੀਂ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਨੂੰ ਇਸ ਕਰਕੇ ਖੜੇ ਕੀਤਾ ਕਿ ਜਿਨ੍ਹਾਂ ਨੂੰ ਤੁਸੀਂ ਅੱਤਵਾਦੀ ਕਹਿੰਦੇ ਹੋ, ਜਿਨ੍ਹਾਂ ਨੂੰ ਤੁਸੀਂ ਕਾਤਲ ਕਹਿੰਦੇ ਹੋ, ਸਿੱਖ ਕੌਮ ਉਹਨਾਂ ਨੂੰ ਕੀ ਕਹਿੰਦੀ ਹੈ। ਭਾਈ ਸਰਬਜੀਤ ਸਿੰਘ ਨੂੰ ਵੀ ਤੁਸੀਂ ਵੱਡੀ ਪੱਧਰ ਤੇ ਜਿਤਾਇਆ। ਹਿੰਦੁਸਤਾਨ ਦੇ ਵਕੀਲਾਂ ਨੇ, ਪ੍ਰੋਫੈਸਰਾਂ ਨੇ ਬਹੁਤ ਵੱਡੀ ਪੱਧਰ ਤੇ ਸੋਚ ਕੇ ਇਹ ਗੱਲ ਕਹੀ ਕਿ ਜਿਹੜੀ NSA ਹੈ, ਸਵਰਨ ਸਿੰਘ ਖਾਲਸਾ ਬੈਠਾ, ਹੋਰ ਬਹੁਤ ਸਾਰੇ ਬੈਠੇ ਆ, ਜਦੋਂ ਅਸੀਂ NSA ਕੱਟੀ ਉਦੋਂ 2 ਸਾਲ ਦੀ ਹੁੰਦੀ ਸੀ, ਫਿਰ ਵਕੀਲਾਂ ਨੇ ਤੋੜ ਕੇ ਇਹ 1 ਸਾਲ ਦੀ ਕਰਤੀ ਵੀ ਇਹ 2 ਸਾਲ ਜ਼ਿਆਦੇ ਆ, 1 ਸਾਲ ਦੀ ਕਰ ਦੋ। ਤੇ ਕਾਨੂੰਨ ਕਿੱਥੇ ਗਿਆ ਭਾਈ? 1 ਸਾਲ ਦੀ NSA ਲਾਈ, ਉਹ ਪੂਰੀ ਹੋ ਗਈ। ਉਸ NSA ਦੇ ਦੌਰਾਨ ਅੰਮ੍ਰਿਤਪਾਲ ਸਿੰਘ MP ਵੀ ਬਣ ਗਿਆ।
ਪਰ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਫੇਰ ਐਨਐਸਏ ਲਾਤੀ। ਖਹਿਰਾ ਸਾਹਿਬ ਬੈਠੇ ਨੇ, ਵਕੀਲ ਸਾਹਿਬ, ਉਹਨਾਂ ਨੂੰ ਮਿਲਦੇ ਰਹਿੰਦੇ ਨੇ। ਫਿਰ 2 ਸਾਲ ਦੀ ਪੂਰੀ ਹੋ ਗਈ, ਤੀਜੇ ਸਾਲ ਵੀ ਲਾਤੀ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਇਹ ਤੋਂ ਘਬਰਾਉਣ ਦੀ ਲੋੜ ਨਹੀਂ। ਜਿੰਨੇ ਸਾਲ, ਜਿੰਨੇ ਵਰ੍ਹੇ, ਜਿੰਨੇ ਦਿਨ ਇਹ ਸਾਡੇ ਬੰਦੀ ਸਿੰਘਾਂ ਨੂੰ ਜੇਲ੍ਹਾਂ 'ਚ ਰੱਖਣਗੇ, ਓਨਾ ਹੀ ਕੌਮ ਦਾ ਪੱਖ ਉਹਨਾਂ ਦੇ ਹੱਕ 'ਚ ਭਾਰੂ ਹੋਏਗਾ। ਇਹਨਾਂ ਦੀ ਮਨਸ਼ਾ ਹੈ ਕਿ 2-4 ਸਾਲ ਦੇ ਵਿੱਚ ਆਹ ਸਿੱਖ ਕੌਮ ਭੁੱਲ ਜਾਏਗੀ। ਸਾਧ ਸੰਗਤ ਜੀ, ਇਹ ਭੁੱਲਣ ਵਾਲੀ ਕੌਮ ਨਹੀਂ। ਜਿੰਨਾ ਤੁਸੀਂ ਵੱਧ ਤਸ਼ੱਦਦ ਕਰੋਗੇ, ਵੱਧ ਸਾਨੂੰ ਜਲੀਲ ਕਰੋਗੇ, ਓਨੀ ਵੱਡੀ ਪੱਧਰ ਤੇ ਕੌਮ ਦਾ ਏਕਾ ਹੋਏਗਾ, ਕੌਮ ਚੜ੍ਹਦੀ ਕਲਾ ਜਾਏਗਾ। ਆ 26 ਸਿੰਘ ਬੈਠੇ ਨੇ ਅੰਮ੍ਰਿਤਸਰ ਦੀ ਜੇਲ੍ਹ 'ਚ, ਜਿਨ੍ਹਾਂ ਦਾ ਕਸੂਰ ਕੋਈ ਨਹੀਂ। ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਸੀ ਸਿਰਫ, ਕੋਈ ਗੁਨਾਹ ਨਹੀਂ ਕੀਤਾ, ਕੋਈ ਕਤਲ ਨਹੀਂ ਕੀਤਾ, ਉਹਨਾਂ ਦੀ ਜ਼ਮਾਨਤ ਤੱਕ ਨਹੀਂ ਹੋਣ ਦਿੰਦੇ, ਉਹਨਾਂ ਦੇ ਘਰਦਿਆਂ ਨੂੰ ਮਿਲਣ ਤੱਕ ਨਹੀਂ ਦਿੰਦੇ। ਇਹ ਡੈਮੋਕ੍ਰੇਸੀ ਹੈ, ਇਹ ਭਾਰਤ ਦਾ ਰਾਜ ਹੈ ਜਿਹਦੇ ਤੇ ਅਸੀਂ ਜਿਉ ਰਹੇ ਹਾਂ। ਸਾਧ ਸੰਗਤ ਜੀ, ਸਾਨੂੰ ਵੀ ਕੁਝ ਜ਼ਰੂਰੀ ਵਿਚਾਰਾਂ ਕਰਕੇ ਦੇਖੋ, ਆਪਾਂ ਥੋੜ੍ਹਾ ਜਿਹਾ ਟੈਸਟ ਲਿਆ ਕੌਮ ਦਾ। ਜਦੋਂ ਆਪਾਂ ਇਕੱਤਰ ਹੋ ਕੇ ਮੈਦਾਨ ਵਿੱਚ ਕੁੱਦੇ, ਲੋਕਾਂ ਨੇ, ਸੰਗਤਾਂ ਨੇ, ਗੁਰੂ ਸਾਹਿਬ ਨੇ ਇਹੋ ਜਿਹੀ ਕਿਰਪਾ ਕੀਤੀ, ਸੰਗਤਾਂ ਨੇ ਵੋਟ ਵੀ ਦਿੱਤੇ ਤੇ ਨੋਟ ਵੀ ਦਿੱਤੇ। ਇਹ ਤੁਹਾਡੀ ਇੱਕ ਅਪੀਲ ਦੇ ਉੱਪਰ ਏਡੇ ਵੱਡੇ ਇਕੱਠ ਹੋਏ। ਹੁਣ ਵੀ ਜ਼ਰੂਰਤ ਹੈ, ਜ਼ਿਆਦਾ ਸਮਾਂ ਨਹੀਂ, ਇੱਕ ਛੋਟਾ ਜਿਹਾ ਟੈਸਟ ਵਿੱਚ ਹੋਰ ਹੋਣਾ ਹੈ, ਉਹ ਹੈ ਤਰਨ ਤਾਰਨ ਦੀ ਸੀਟ। ਸਾਧ ਸੰਗਤ ਜੀ, ਜੇ ਅਸੀਂ ਸਾਰੇ ਅੱਜ ਨੇ ਆਪਾਂ ਪੰਥਕ ਦਰਦ ਹੰਢਾ ਚੁੱਕੇ, ਜੇਲ੍ਹਾਂ ਕੱਟ ਚੁੱਕੇ, ਤਸ਼ੱਦਦ ਝੱਲ ਚੁੱਕੇ, ਇੰਨੇ ਹੀ ਇਕੱਠੇ ਹੋ ਜਾਈਏ ਨਾ, ਆਪਾਂ ਤਰਨ ਤਾਰਨ ਦੀ ਸੀਟ ਬੜੇ ਆਰਾਮ ਨਾਲ ਜਿੱਤਾਂਗੇ। ਕਿਉਂਕਿ ਇਹ ਤੁਹਾਡਾ ਵਿਰਸਾ, ਤੁਹਾਡੀ ਵਿਰਾਸਤ ਹੈ। ਤੁਹਾਡੇ ਪੰਜਾਬ ਨੂੰ ਖਾਣ ਵਾਸਤੇ ਦਿੱਲੀ ਤੋਂ ਲੋਕ ਆਏ ਬੈਠੇ ਨੇ, ਭਗਵੰਤ ਸਿੰਘ ਵਰਗੇ ਉਹਦੇ ਮੋਹਰੇ ਬਣੇ ਹੋਏ ਨੇ, ਪਰ ਆਪਾਂ ਕਿੰਨਾ ਕੁ ਚਿਰ ਅੱਖਾਂ ਮੀਚ ਕੇ ਦੇਖਦੇ ਰਵਾਂਗੇ? ਨਹੀਂ, ਠੀਕ ਹੈ, ਅੱਜ ਭਾਈ ਅੰਮ੍ਰਿਤਪਾਲ।